ਮੈਂ ਤੁਹਾਨੂੰ ਬੈਸ ਦੇ ਅਨੁਸਾਰੀ ਨੂੰ ਜੀਆ ਰਿਹਾ ਹਾਂ ਤੁਸੀਂ ਸਾਡੇ ਇੱਕ ਸੱਦੇ ਤੇ ਅੰਜਨ ਚਾਜਾ ਕਪੂਰ ਕੀਤਾ ਪਾਣੀ ਪ੍ਰੈਸ ਲਾ ਮੈਂ ਤੇ ਦੋ ਤਰਫੋਂ ਤੀ ਦੂਸਰੇ ਮੈਂ ਗੱਲ ਕਰਨਾ ਚਾਹੁੰਦਾ ਵੀ ਕਾਨੂੰਨ ਦੀ ਜਿਹੜੀ ਆ ਹਾਲਾਤ ਜੋ ਆਪਣੇ ਪੰਜਾਬ ਦੇ ਵਿੱਚ ਚੱਲਦੇ ਪਏ ਨੇ ਪਬਲਿਕ ਨੂੰ ਇਹ ਅਵੇਅਰਨੈਸ ਹੋਣੀ ਚਾਹੀਦੀ ਆ ਕਿ ਅਗਰ ਕੋਈ ਕਾਨੂੰਨ ਆਪਣੇ ਹੱਥ ਚ ਲੈ ਰਿਆ ਉਹਦੇ ਨਗਾੜੀ ਨੂੰ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ ਸੋ ਦੈਟ ਕੋਈ ਅਲਸ ਕਾਮੀ ਦੁਆਰਾ ਤਣਾਅ ਨਾ ਹੋ ਸਕੇ ਅਸੀਂ ਹਰ ਵੇਲੇ ਜੋ ਵੀ ਕਹਿੰਦੇ ਪਬਲਿਕ ਦੀ ਸੇਵਾ ਲਈਆ ਪਰਮਾਤਮਾ ਨੇ ਸਾਨੂੰ ਕੀ ਰੂਝੇ ਬਖਸ਼ੇ ਨੇ ਤਾਂ ਕਿ ਅਸੀਂ ਪਬਲਿਕ ਦੀ ਜਿੰਨੀ ਸਾਡੇ ਤੋਂ ਸਮਰੱਥਾ ਵਾ ਚਾਹੇ ਉਹ ਸਾਡੀ ਕੋ ਫਿਜ਼ੀਕਲੀ ਸਮਰੱਥਾ ਚਾਹੇ ਉਹ ਸਾਡੀ ਮੈਂਟਲੀ ਆ ਅਸੀਂ ਪਬਲਿਕ ਦਾ ਵੱਤ ਵਤ ਸਾਥੀ ਮੈਂ ਤੁਹਾਡੇ ਮਾਝੇਂ ਦਰਾਈ ਪਬਲਿਕ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੇ ਬੱਚੇ ਮੋਟਰਸਾਈਕਲ ਜਾਂ ਛੋਟੇ ਵੀਕਲ ਡਰਾਈਵ ਕਰ ਦਿੰਦੇ ਨੇ ਜਾਂ ਵਡੀ ਕਾਰਾਂ ਵੀ ਡਰਾਈਵ ਕਰਦੇ ਨੇ ਜੇ ਤੋਂ ਉਹਨਾਂ ਕੋਲ ਲਾਇਸੈਂਸ ਹੈਗਾ ਤਾਂ ਜ਼ਰੂਰ ਚਲਾ। ਆਦਰਵਾਈਜ਼ ਜਿਹਨਾਂ ਬੱਚਿਆਂ ਦੇ ਕੋਲ ਵਹੀਕਲ ਦਾ ਲਾਇਸੈਂਸ ਨਹੀਂ ਹੈਗਾ ਕਿਸੇ ਵੀ ਵਹੀਕਲ ਦਾ ਉਹ ਮਾਪੇ-ਮਾਪ ਨੂੰ ਰਿਕੁਐਸਟ ਕਰਦੇ ਵੀ ਉਹ ਬੱਚਿਆਂ ਨੂੰ ਨਾ ਵਹੀਕਲ ਦੇਣ। ਗੱਲ ਇਹ ਨਹੀਂ ਹੈ ਵੀ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਉਹਨਾਂ ਦਾ ਮੋਬਾਈਲ ਡਾਊਨ ਕਰਦੇ ਆ। ਇਨ ਕੇਸ ਕੋ ਇਨਸੀਡੈਂਟ ਹੋ ਜਾਂਦਾ ਫਿਰ ਜੇ ਬੱਚੇ ਕੋਲ ਲਾਇਸੈਂਸ ਨਾ ਹੋਵੇ ਤਾਂ ਪ੍ਰੋਬਲਮ ਜਿਹੜੀ ਆ ਉਹ ਮਾਪੇ-ਮਾਪ ਦੇ ਵਿੱਚ ਵੀ ਆਉਂਦੀ ਹੈ। ਅਸੀਂ ਇਸ ਕਰਕੇ ਉਹਨਾਂ ਨੂੰ ਅਵਾਈਟ ਕਰਦੇ ਬੱਚਿਆਂ ਨੂੰ ਵੀ ਤੁਸੀਂ ਆਪਣੇ ਆਪ ਨੂੰ ਕੰਟਰੋਲ ਚੜ੍ਹ ਕੋ ਰੋ ਜਦੋਂ ਟਾਈਮ ਲਾਈਨਰ ਤੁਹਾਡਾ 18:00 ਜੂਰ 7 ਤੱਕ ਪਹੁੰਚ ਜਿਆ ਸਾਰਿਆਂ ਨੂੰ ਤੁਸੀਂ ਗੱਡੀਆਂ ਚਲਾਣੀਆਂ ਇਸ ਕਰਕੇ ਬੱਚਿਆਂ ਨੂੰ ਇਹ ਰਿਕਵੈਸਟ ਆ ਵੀ ਇਹ ਸਾਡੀ ਇੱਕ ਸincere ਐਡਵਾਈਸ ਨੂੰ ਮੱਦੇਨਜ਼ਰ ਰੱਖ ਕੇ ਮੰਨ ਮੰਨ ਕੇ ਸਮਝ ਲਓ ਸਾਡੀ ਗੱਲ ਬੋਲਰ ਬਾਜੀ ਜੇ ਬੱਚੇ ਕੋ ਕਰਦਾ ਮੋਟਰਸਾਈਕਲਾਂ ਦੇ ਰੂਪਾਂ ਬੁਲਟਰ ਤੇ ਟੱਕੀ ਮਾਰਨਾ ਉਹਨਾਂ ਨੂੰ ਮੈਕਲੋ ਵਾਲੀ ਵਾਰਨਿੰਗ ਦੰਗਾ ਤਰ ਫਿਰ ਅਸੀਂ ਗੱਡੀਆਂ ਸੀਜ਼ ਕਰਨੀ ਬੰਦ ਸ਼ੁਰੂ ਕਰਦਾਂਗੇ ਰੈਫਿੰਗ ਦੀ ਸਿਚੁਏਸ਼ਨ ਨੂੰ ਮੈਂ ਅੱਜਕੱਲ ਦੇ ਵਿੱਚ ਸਰਵੇ ਕਰ ਲਾਂਗਾ ਦੇਖਾਂਗਾ ਕਿ ਕਿੱਥੇ ਕਿੱਥੇ ਕੋਈ ਪੁਆਇੰਟ ਦੀ ਲੋੜ ਹੈਗੀ ਆ ਅਸੀਂ ਉੱਥੇ ਆਪਣੀ ਪੁਲਿਸ ਪਾਰਟੀ ਜੇ ਨਹੀਂ ਪ੍ਰੋਵਾਈਡ ਕਰਾਂਗੇ ਥੈਂਕ ਯੂ